ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਕਿ ਅੱਜ ਅਕਾਲੀ ਦਲ ਦੇ ਲੀਡਰ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵਿਜੀਲੈਂਸ ਦੀ ਟੀਮ ਉਹਨਾਂ ਦੇ ਪਿੰਡ ਮਜੀਠਾ ਵਿਖੇ ਪਹੁੰਚੀ, ਜਿੱਥੇ ਕਿ ਉਹਨਾਂ ਦੇ ਦਫ਼ਤਰ ਦੀ ਤਲਾਸ਼ੀ ਦੇ ਲਈ ਇਹ ਟੀਮ ਪਹੁੰਚੀ ਹੈ, ਕਿਉਂਕਿ ਟੀਮ ਲਗਾਤਾਰ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਮਾਮਲੇ ਤੇ ਜਾਂਚ ਕਰ ਰਹੀ ਹੈ। ਕੱਲ੍ਹ ਵੀ ਸ਼ਿਮਲਾ ਤੋਂ ਅੱਗੇ ਜਿੱਥੇ ਕਿ ਬਿਕਰਮ ਸਿੰਘ ਮਜੀਠੀਆ ਦਾ ਪੁਸ਼ਤੈਨੀ ਜਗ੍ਹਾ ਹੈ, ਉੱਥੇ ਵੀ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਪਹੁੰਚੀ ਸੀ ਤੇ ਅੱਜ ਉਹਨਾਂ ਦੇ ਦਫ਼ਤਰ ਮਜੀਠਾ ਵਿਖੇ ਟੀਮ ਲੈ ਕੇ ਪਹੁੰਚੀ ਆ। ਦਸ ਬਾਰਾਂ ਗੱਡੀਆਂ ਦੇ ਕਾਫਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਭਾਰੀ ਸੁਰੱਖਿਆ ਦੇ ਵਿੱਚ ਪੰਜਾਬ ਵਿਜੀਲੈਂਸ ਦੀ ਟੀਮ ਮਜੀਠਾ ਵਿਖੇ ਪਹੁੰਚੀ, ਜਿੱਥੇ ਕਿ ਉਹਨਾਂ ਦੇ ਦਫ਼ਤਰ ਨੂੰ ਪਹਿਲਾਂ ਤੋਂ ਹੀ ਘੇਰ ਲਿਆ ਗਿਆ ਸੀ, ਜਿੱਥੇ ਜਾਂਚ ਹੋਣੀ ਹੈ। ਤੇ ਉੱਥੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠਾ ਨੇ ਵੀ ਇਹ ਦੋਸ਼ ਲਗਾਇਆ ਸੀ ਕਿ ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਜਦਕਿ ਵਿਜੀਲੈਂਸ ਟੀਮ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਦੇ ਵਿੱਚ ਕੋਈ ਵਿਘਨ ਨਾ ਪਵੇ, ਜਿਸ ਕਰਕੇ ਕਿਸੇ ਨੂੰ ਵੀ ਅੰਦਰ ਜਾਣ ਦੀ ਆਗਿਆ ਨਹੀਂ ਹੈ। ਸੋ ਆਓ ਦੇਖੋ ਇਸ ਮੌਕੇ ਦੀਆਂ ਸਿੱਧੀਆਂ ਤਸਵੀਰਾਂ।
ਮੇਰਾ ਦਫ਼ਤਰ ਹੈ, ਮੈਨੂੰ ਆਈ ਕਾ ਮੈਂ ਆਪਣੀ ਇੱਕ ਮੈਂ ਆਪਣੀ ਕਨਸਟੀਟਿਊਂਸੀ 'ਚ ਫਿਰ ਨਹੀਂ ਸਕਦੀ?
ਮੈਮ, ਉਹੀ ਇਹਦੀ ਐਕਸੈਸ। ਹਾਂਜੀ ਮੈਮ, ਪਲੀਜ਼। ਨਹੀਂ, ਬਿਲਕੁਲ ਫਿਰ ਸਕਦੇ।
ਫਿਰ ਮੈਨੂੰ ਕਿਸ ਹੱਕ ਨਾਲ ਰੋਕ ਰਹੇ ਸੀਗੇ?
Entire ਓਨਲੀ ਥਿੰਗ is ma'am, ਜਿਹੜਾ ਆਫਿਸ ਹੈ ਉੱਥੇ ਬਸ ਸਰਚ ਹੋਣੀ, that is all.
ਇੱਕ ਮਿੰਟ, ਠੀਕ ਠੀਕ ਹੈ, ਤੁਸੀਂ ਸਰਚ ਕਰਨੀ ਹੈ ਜੀ, ਸਦਕੇ ਸਰਚ ਕਰੋ ਤੁਸੀਂ।
ਉਸ ਤੋਂ ਬਾਅਦ ਜਦੋਂ ਹੀ ਸਰਚ ਕੰਪਲੀਟ ਹੋਗੀ, you can definitely go.
ਤੁਹਾਡੀ ਵਿਜੀਲੈਂਸ ਨੇ ਸਾਡਾ ਘਰ ਸਰਚ ਕੀਤਾ ਹੈ। ਮੈਂ ਸੀਗੀ ਉੱਥੇ, ਮੈਂ ਹਰ ਕਮਰਾ ਦਿਖਾਇਆ ਉਹਨਾਂ ਨੂੰ, ਠੀਕ ਹੈ? ਮੈਂ ਕਿਤੇ ਬਿਲਕੁਲ ਨਹੀਂ ਰੋਕਿਆ ਉਹਨਾਂ ਨੂੰ।
ਜੀ ਮੈਮ,
ਇੱਥੇ ਸਰਚ ਹੋ ਚੁੱਕੀ ਹੈ, ਵਿਜੀਲੈਂਸ ਵਾਲਿਆਂ ਨੇ ਸਰਚ ਕੀਤੀ ਹੈ, ਉਹ ਦੁਬਾਰਾ ਕਰਨਾ ਚਾਹੁੰਦੇ ਆ, ਪਲੀਜ਼ ਕਰਨ ਸਰਚ। ਮੈਂ ਉਹਨਾਂ ਨੂੰ ਹਰ ਕਮਰਾ ਦਿਖਾਊਂ। I have no problem. I want justice.
ਬਿਲਕੁਲ।
I, I want to go. Why am I not being allowed in my office? Do you have some do you have some paperwork?
It's just a procedural formality. It is just a procedural formality.
I understand it's a ਨਹੀਂ, procedural formality ਤਾਂ ਹੈਗੀ, ਤਾਂ ਉਹ ਤਾਂ ਹੈਗੀ, ਪਰ ਮੈਨੂੰ ਦਿਖਾਓ ਕੋਈ ਡਾਕੂਮੈਂਟ ਕਿ ਕਿ ਮੈਂ ਆਪਣੇ ਦਫ਼ਤਰ 'ਚ ਨਹੀਂ ਨਹੀਂ, ਪਰ show me where, because I have this.
ਜਦੋਂ ਹੀ ਖਤਮ ਹੋਗੀ, we'll definitely let you know, ma'am. It is your office only. Ma'am, ਸਾਡੀ ਟੀਮ ਆ ਰਹੀ ਹੈ, they they are doing search.
This is a document from the High Court Rules and Orders, okay?
ਜੀ ma'am.
According to this, Sat Sri Akal. According to this, when a prisoner is in remand, he is allowed access to his lawyers, his relations, and his friends.
ਜੀ ma'am, ਜੀ
Okay? And when there is a search going on in a person's premises, then the person whose premises those are is allowed to be present. Now, this is my office and you are not allowing me. ਉੱਥੇ ਇੱਕ ਕੇਅਰਟੇਕਰ ਦੀ ਵਾਈਫ ਹੈ, ਕੇਅਰਟੇਕਰ ਆਪ ਵੀ ਨਹੀਂ ਹੈ, ਉਹਦੀ ਵਾਈਫ ਹੈ। She is alone.
I have nothing on me. You can search me. I'm not putting anything there. I'm not taking anything away. You, all your ladies can come with me. I am not going to touch anything.
Ma'am, ਉਹੀ ਹੈ,
Why am I not allowed to go to my own office?
this is
This is, you are, you have to maintain justice as well. You have to maintain law as well, not just, not just order.
ਜੀ ਮੈਮ।
ਕਿਵੇਂ ਤੁਸੀਂ ਲਾਅ ਮੇਨਟੇਨ ਕਰ ਰਹੇ ਹੋ ਜੀ?
ਮੈਮ, ਬਸ ਜਿਹੜੀ ਹੈਗੀ ਪ੍ਰੋਸੀਜਰਲ ਫਾਰਮੈਲਿਟੀ ਆਫਟਰ that
ਨਹੀਂ, ਪ੍ਰੋਸੀਜਰ ਨਹੀਂ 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 ਨਹੀਂ
I am advocate, I am advocate.
ਉਹ ਜਿਹੜੀ ਟੀਮ ਆ ਜੇ, ਹਾਂਜੀ, ਜਿਹੜੀ ਇੱਕ ਵਾਰੀ ਟੀਮ ਆ ਜੇ,
ਇੱਕ ਮਿੰਟ, ਮੇਰੀ ਮੇਰੀ ਬਾਤ ਸੁਣ,
ਐਸਐਸਪੀ
ਜਿਹੜੀ ਨੇ ਸਰਚ ਕਰਨੀ ਹੈ ਨਾ, ਜਿਹੜੀ
ਮੇਰੀ ਮੇਰੀ
ਸਾਹਿਬ, ਐਸ
ਨੇ ਸਰਚ ਕਰਨੀ ਹੈ, ਉਹ ਟੀਮ ਆ ਜੇ, ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ
ਨਹੀਂ ਨਹੀਂ, ਆਮ ਸੌਰੀ, ਮੈਨੂੰ ਕਿਵੇਂ ਇੱਕ ਤਾਂ
ਅੱਜ ਫਸਟ ਡੇ ਕੋਰਟ ਦਾ ਲੇਟ ਹੋ ਗਏ ਆ। ਐਡਵੋਕੇਟ ਔਰ ਰਿਲੇਸ਼ਨ ਵਾਲਾ ਜਿਹੜਾ ਰਿਲੇਸ਼ਨ ਜਿਹਦਾ, ਉਹ ਅੰਦਰ ਨਾਲ ਰਹਿ ਸਕਦਾ, ਕਾਨੂੰਨ ਇਹ ਹੈ।
ਯੈਸ, exactly.
ਉਹ ਜਿਹੜੇ Lawyers ਨੇ ਨਾ, ਜਿਹੜੀ ਲਾਇਰਸ ਦੀ ਟੀਮ ਹੈ, they already have access in Chandigarh,
ਹਾਂ,
They have access in Chandigarh, not where the search is going on.
I'm sure. ਜੀ, ਉਹਨਾਂ ਨੂੰ ਆਰਡਰਸ ਚਾਹੀਦੇ ਹੁੰਦੇ specific ਜੇ।
ਨਹੀਂ, I don't, I, I didn't, I was not informed you are going to search, number one. Number two, ਤੁਸੀਂ ਸਰਚ ਕਰਨ ਲੱਗੇ ਹੋ, ਉੱਥੇ ਮੇ ਉੱਥੇ ਕੋਈ ਰਿਸਪੌਂਸਿਬਲ ਬੰਦਾ ਨਹੀਂ ਹੈ। I don't know if you are going to plant something over there.
Yes
Yes.
I'm so sorry.
ਨਹੀਂ, ਉੱਥੇ ਜਿਹੜੀ ਹੈਗੀ ਆ ਦਾ ਜਿਹੜਾ
ਨਹੀਂ ਜੀ, ਤੁਸੀਂ ਦੇਖੋ, ਸਾਡੇ ਨਾਲ ਨਾ, you know something, ਸਾਡੇ ਨਾਲ ਬਹੁਤ ਹਨੇਰਗਰਦੀ ਹੋ ਰਹੀ ਹੈ।
ਇੱਕ ਮੈਂਬਰ ਚਾਹੀਦਾ ਸਰ ਨਾਲ ਜੀ।
ਤੁਸੀਂ ਸਮਝੋ ਸਾਡੀ ਗੱਲ।
ਨਹੀਂ ਮੈਮ, that's just a procedural formality. Let me discuss.
It is it is a
Let me discuss your points. Your points are well taken. Let me discuss.
Sir, ਜਿਹੜੀ ਜਿਹੜੀ ਉਸ ਦਿਨ ਟੀਮ ਆਈ ਸੀ ਨਾ, ਉਹਨਾਂ ਨੇ ਵੀ ਮਜੀਠੀਆ ਸਾਹਿਬ ਨੂੰ ਇਹ ਗੱਲ ਕਹੀ ਸੀ ਕਿ ਆਪਣੇ ਲਾਇਰ ਨੂੰ ਸੱਦ ਲਓ, ਆਪਣੇ ਵਕੀਲ ਨੂੰ ਸੱਦ ਲਓ।
ਤੇ then I'll get back. ਮੈਂ ਉਹੀ ਕਹਿ ਰਿਹਾ, ਜਿਹੜੀ ਟੀਮ ਆ ਰਹੀ ਹੈ ਨਾ
ਉਹਨਾਂ ਨੇ ਤਦ ਹੀ ਬੁਲਾਇਆ ਸੀ ਉਸ ਦਿਨ।
it's it's no ਨਹੀਂ it's a it's a very simple it's a very simple thing.
search ਵਾਲੀ, let me consult with them, let me put convey your points to them and then uh,
Do I just answer one question? Do I not have a right to legal remedy?
ma'am, you have, definitely you have.
If I have, then you allow me to go with my lawyers.
ਜੀ ma'am. Ma'am, ਮੈਨੂੰ ਇਹੀ ਹੈ ਕਿ let me just consult the ਜਿਹੜੀ team who is going to search. Let me consult with them. They have the orders, they have the warrants.
I want to see the, okay, in that, okay, just one minute.
ਉਹ ਆਣਗੇ ma'am ਜਦੋਂ, then then let me get back to you, ma'am.
ਠੀਕ ਹੈ, I'm agreeable to that.
ਬਸ ਆਉਣ ਹੀ ਲੱਗੇ ਨੇ ਜੀ।
But I, before they enter my premises, I want to talk to them and I want them to show me their papers that they, yeah, before they enter the premises, before the premises.
ma'am, ਮੈਂ ਜਿਹੜੀ ਟੀਮ ਹੈ, I'll bring. ਕੋਈ ਗੱਲ ਨਹੀਂ, ਕੋ- ਕੋਈ ਗੱਲ ਨਹੀਂ, ਮੈਂ I'll bring the team. ਜਿਹੜੀ ਟੀਮ ਹੈਗੀ ਹੈ, ਮੈਂ ਲੈ ਆਉਂਗਾ, ਕੋਈ ਗੱਲ ਨਹੀਂ।
ਠੀਕ ਹੈ?
I'll bring the team.
That's fine. I'm in agreement with that. Before they enter the premises, I want to talk to them and I want them to show me their papers that they are allowed to search again. And I want, uh, I want a legal person present there, and I want to be present myself to see that nothing is planted there.
I'll convey your point across, ma'am.
Thank you so much. I'm very grateful to you.
Thank you.
And I'm not going to break any law and order. I have told all my people, no one is to break any law and order.
Thank you, ma'am.
Thank you so much.
ਇੱਕ ਜ਼ਿੰਮੇਵਾਰ ਆਈਪੀਐਸ ਅਫਸਰ ਨੇ ਤੁਹਾਡੇ
ਨਹੀਂ ਚਲੇਗੀ, ਨਹੀਂ ਚਲੇਗੀ। ਦੇਖੋ ਜੀ, ਇਹੀ ਤਾਂ ਧੱਕਾ ਹੈ। ਮੈਂ ਉਹਨਾਂ ਨੂੰ ਬੁਲਾਈ ਜਾ ਰਹੀ ਹਾਂ ਕਿ ਮੇਰੇ ਨਾਲ ਆ ਕੇ ਗੱਲ ਤਾਂ ਕਰ ਲਓ। ਉਹਨਾਂ ਨੇ ਮੈਨੂੰ ਆਪਣੀ ਜ਼ਬਾਨ ਦਿੱਤੀ ਸੀ ਕਿ ਮੇਰੇ ਨਾਲ ਗੱਲ ਕਰਕੇ। ਹੁਣ ਜੇ ਉੱਥੇ ਕੁਝ ਉਹਨਾਂ ਨੇ ਪਲਾਂਟ ਕਰਤਾ ਤਾਂ ਕਿਹਦੀ ਜ਼ਿੰਮੇਵਾਰੀ ਹੈ? ਮੈਂ ਤਾਂ ਕਹਿ ਰਹੀ ਹਾਂ ਤਲਾਸ਼ੀ ਕਰੋ, ਮੈਂ ਤਾਂ ਕਹਿ ਰਹੀ ਹਾਂ ਕਰੋ ਤਲਾਸ਼ੀ।
ਪੂਰਾ ਕੋਆਪਰੇਟ ਕੀਤਾ ਜਾ ਰਿਹਾ ਫੈਮਿਲੀ ਵੱਲੋਂ, ਪਰ ਕਿਤੇ ਨਾ ਕਿਤੇ ਧੱਕੇਸ਼ਾਹੀ ਨਜ਼ਰ ਆ ਰਹੀ ਹੈ।
ਇੱਥੇ ਦੱਸਣਯੋਗ ਹੈ ਕਿ ਵਿਜੀਲੈਂਸ ਦੀ ਟੀਮ ਦੁਆਰਾ ਜਿਸ ਦਿਨ ਦਾ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਉਸੇ ਦਿਨ ਤੋਂ ਹੀ ਲਗਾਤਾਰ ਬਿਕਰਮ ਸਿੰਘ ਮਜੀਠੀਆ ਨੂੰ ਨਾਲ ਲੈ ਕੇ ਵੱਖ-ਵੱਖ ਠਿਕਾਣਿਆਂ ਤੇ ਜਿੱਥੇ ਛਾਪੇਮਾਰੀ ਕੀਤੀ ਜਾ ਰਹੀ ਹੈ, ਉੱਥੇ ਦਸਤਾਵੇਜ਼ਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਸੀ ਕਿ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰੀਂ ਹੀ ਹੱਥ ਪਾਇਆ ਹੈ, ਉਹਨਾਂ ਨੇ ਪੂਰੇ ਸਬੂਤ ਹੋਣ ਤੋਂ ਬਾਅਦ ਹੀ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ। ਉੱਥੇ ਵੱਖ-ਵੱਖ ਲੀਡਰ ਜੋ ਕਿ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਸਨ, ਉਹ ਵੀ ਆਪਣੇ ਬਿਆਨਾਂ ਤੋਂ ਪਿੱਛੇ ਹਟਣੇ ਸ਼ੁਰੂ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਜੋ ਬਿਆਨ ਦਿੱਤਾ ਸੀ ਉਸ ਦੇ ਵਿੱਚ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਪ੍ਰਗਟ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਗ੍ਰਿਫਤਾਰੀ ਦੀ ਗੱਲ ਹੋ ਰਹੀ ਹੈ, ਇਸ ਕਰਕੇ ਉਹਨਾਂ ਨੇ ਵਿਰੋਧ ਕੀਤਾ ਸੀ। ਉਹਨਾਂ ਨੂੰ ਨਹੀਂ ਪਤਾ ਸੀ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਚਰਨਜੀਤ ਸਿੰਘ ਚੰਨੀ ਦਾ ਇੱਥੋਂ ਤੱਕ ਕਹਿਣਾ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਤਾਂ ਪਰਚਾ ਹੀ ਸਭ ਤੋਂ ਪਹਿਲਾਂ ਕਰਨ ਦੀ ਹਿੰਮਤ ਉਹਨਾਂ ਨੇ ਕੀਤੀ ਸੀ। ਤੁਸੀਂ ਕੀ ਕਹਿ ਰਹੇ ਹੋ ਕਿ ਇਹ ਪਰਚਾ ਹੀ ਮੈਂ ਪਹਿਲਾਂ ਰਜਿਸਟਰਡ ਕੀਤਾ ਸੀ, ਜਿਸ ਤੋਂ ਪਹਿਲਾਂ ਮੈਂ ਹੀ ਜਦੋਂ ਮੁੱਖ ਮੰਤਰੀ ਸੀ ਉਦੋਂ ਹੀ ਬਿਕਰਮ ਸਿੰਘ ਮਜੀਠੀਆ ਨੂੰ ਪਹਿਲੀ ਵਾਰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਆਮ ਆਦਮੀ ਪਾਰਟੀ ਦੁਆਰਾ ਚਰਨਜੀਤ ਸਿੰਘ ਚੰਨੀ ਦੇ ਇਸ ਯੂ ਟਰਨ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਟਰੋਲ ਵੀ ਕੀਤਾ ਜਾ ਰਿਹਾ ਹੈ। ਤੇ ਤੁਹਾਡੇ ਇਸ ਮਾਮਲੇ ਤੇ ਕੀ ਕਹਿਣਾ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਡਰੋਪ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਹੋਰ ਪਲ ਪਲ ਦੀ ਖਬਰ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।